ਸੰਤ ਬਾਬਾ ਪ੍ਰੀਤਮ ਦਾਸ ਜੀ ਮੈਮੋਰੀਅਲ ਚੈਰੀਟੇਬਲ ਹਸਪਤਾਲ ਵਿੱਚ ਅੱਖਾਂ ਦੇ ਕੈਂਪ ਦੇ ਵਿੱਚ ਆਏ ਸਾਰੇ ਹੀ ਸੱਜਣੋ, ਬੀਬੀਓ, ਭੈਣੋ ਤੇ ਭਰਾਵੋ, ਮੈਂ ਧੰਨਵਾਦੀ ਹਾਂ ਸੰਤ ਬਾਬਾ ਨਿਰਮਲ ਦਾਸ ਜੀ ਦਾ, ਜਿਹੜੇ ਲਗਾਤਾਰ ਨਿਰੰਤਰ ਇੱਥੇ ਹਸਪੀਟਲ ਦੇ ਵਿੱਚ ਸਿਹਤ ਸੇਵਾਵਾਂ ਦਿੰਦੇ ਆ। ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਵੀ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਇਹਨਾਂ ਕੋਲ ਆ ਕੇ। ਜਦੋਂ ਵੀ ਇਹਨਾਂ ਕੋਲ ਆਓ ਤਾਂ ਬੜਾ ਪਿਆਰ, ਸਤਿਕਾਰ ਔਰ ਆਸ਼ੀਰਵਾਦ ਦਿੰਦੇ। ਸੋ ਮੈਂ ਸ਼ੁਭ ਕਾਮਨਾਵਾਂ ਕਰਦਾ ਆਪ ਜੀ ਦੀਆਂ ਅੱਖਾਂ ਦੇ ਲਈ, ਜਿਨ੍ਹਾਂ ਜਿਨ੍ਹਾਂ ਦੀਆਂ ਅੱਖਾਂ ਦੇ ਆਪਰੇਸ਼ਨ ਹੋਣਗੇ, ਉਹ ਆਪਰੇਸ਼ਨ ਕਾਮਯਾਬ ਹੋਵੇ, ਤੁਹਾਡੀ ਨਿਗਾਹ ਬਣੇ, 9 ਬਰ 9 ਹੋ ਜੇ ਤੁਹਾਡੀ ਨਿਗਾਹ, ਇਹੀ ਮੇਰੀ ਅਰਦਾਸ ਹੈ। ਤੇ ਮੈਂ ਫੇਰ ਇੱਕ ਵਾਰ ਸੰਤ ਬਾਬਾ ਨਿਰਮਲ ਦਾਸ ਜੀ ਦਾ ਧੰਨਵਾਦ ਕਰਦਾ, ਜਿਹੜੇ ਕਿ ਨਿਰੰਤਰ ਸਿਹਤ ਸੇਵਾਵਾਂ, ਧਰਮ ਪ੍ਰਚਾਰ ਤੇ ਹਰ ਤਰ੍ਹਾਂ ਦਾ ਸੋਸ਼ਲ ਵਰਕ ਹੈ ਜਿਹੜਾ ਉਹ ਕਰਦੇ ਰਹਿੰਦੇ।
ਮੈਂ ਤੁਹਾਡੀ ਆਪਣੀ ਸਿੰਗਰ ਪ੍ਰਿਆ ਬੰਗਾ। ਸੋ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਡੇਰਾ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਜੀ ਰਾਏਪੁਰ ਰਸੂਲਪੁਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਖਾਂ ਦਾ ਜਿਹੜਾ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ NRI ਵੀਰਾਂ ਦੇ ਸਹਿਯੋਗ ਦੇ ਨਾਲ। ਸੋ ਵੱਖ-ਵੱਖ ਪੂਰੇ ਭਾਰਤ ਦੇਸ਼ ਦੇ ਵਿੱਚੋਂ ਵੱਖ-ਵੱਖ ਕੋਨਿਆਂ ਦੇ ਵਿੱਚੋਂ ਜਿਹੜੇ ਆ ਮਰੀਜ਼ ਆ, ਲੋੜਵੰਦ ਮਰੀਜ਼ ਆ ਪਹੁੰਚੇ ਹੋਏ ਆ। ਸੋ NRI ਵੀਰਾਂ ਦੇ ਸਹਿਯੋਗ ਦੇ ਨਾਲ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਜਿਹੜਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਆ। ਸੰਗਤਾਂ ਬਹੁਤ ਦੂਰ ਦੂਰ ਤੋਂ ਜਿਹੜਾ ਆ ਅੱਖਾਂ ਦੀ ਰੌਸ਼ਨੀ ਦੇ ਲਈ ਆ ਰਹੀਆਂ ਆ, ਆਪਰੇਸ਼ਨ ਕਰਵਾਉਣ ਦੇ ਲਈ ਔਰ ਅੱਖਾਂ ਦਾ ਚੈੱਕਅਪ ਕਰਵਾਉਣ ਦੇ ਲਈ ਆ ਰਹੀਆਂ। ਉੱਥੇ ਹੀ ਸਾਡਾ ਜਿਹੜਾ media ਪਹੁੰਚਿਆ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਖਵਾਸਪੁਰਾ ਟੀਵੀ channel ਦਾ ਔਰ ਸਾਡੇ ਜਨ ਪੰਜਾਬ ਨਿਊਜ਼ ਭਾਜੀ ਹੁਣੀ ਵਿਸ਼ੇਸ਼ ਤੌਰ ਤੇ ਇਸ ਮੈਡੀਕਲ ਕੈਂਪ ਦੀ ਕਵਰੇਜ ਦੇ ਲਈ ਪਹੁੰਚੇ ਆ। ਸੋ ਸਿਆਣੇ ਕਹਿੰਦੇ ਆ, ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਏ। ਅੱਖਾਂ ਜਿਹੜਾ ਆ ਬਹੁਤ ਇੱਕ ਕੀਮਤੀ ਸਾਡੇ ਸਰੀਰ ਦਾ ਜਿਹੜਾ ਆ ਉਹ ਗਹਿਣਾ ਆ। ਸੋ ਜਿਹੜੇ ਮਰੀਜ਼ ਲੋੜਵੰਦ ਆ, ਜਿਹੜੇ ਇਲਾਜ ਨਹੀਂ ਕਰਵਾ ਸਕਦੇ, ਜਿੱਥੇ ਜਿੱਥੇ ਵੀ ਮੇਰੀ ਵੀਡੀਓ ਜਾਂਦੀ ਹੈ, ਮੇਰੀ ਬੇਨਤੀ ਆ ਕਿ ਤੁਸੀਂ ਰਾਏਪੁਰ ਰਸੂਲਪੁਰ ਵਿਖੇ ਡੇਰਾ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਜੀ ਰਾਏਪੁਰ ਰਸੂਲਪੁਰ ਵਿਖੇ ਇਸ ਮੈਡੀਕਲ ਕੈਂਪ ਦੇ ਵਿੱਚ ਆ ਕੇ ਆਪਣਾ ਜਿਹੜਾ ਆ ਅੱਖਾਂ ਦਾ ਇਲਾਜ ਕਰਵਾ ਸਕਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਸੰਤ ਨਿਰਮਲ ਦਾਸ ਮਹਾਰਾਜ ਜੀ ਮੌਜੂਦਾ ਗੱਦੀ ਨਸ਼ੀਨ ਔਰ ਸਾਡੇ ਵੱਡੇ ਭੈਣ ਜੀ ਸੰਤੋਸ਼ ਕੁਮਾਰੀ ਜੀ ਔਰ ਸਾਰੇ ਹੀ NRI ਵੀਰਾਂ ਦਾ, ਜਿਨ੍ਹਾਂ ਨੇ ਸਰਦਾਰ ਸੁੱਚਾ ਸਿੰਘ ਜੀ, ਜਿਹੜੇ ਬੇਗਲ ਪਰਿਵਾਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜਿਸ ਤਰ੍ਹਾਂ ਹੁਣ ਲੈਂਸ ਪਾਏ ਗਏ ਆ, ਉਹ ਕੀ ਫ੍ਰੀ ਪਾਏ ਗਏ ਜਾਂ?
ਇਸ ਮੈਡੀਕਲ ਕੈਂਪ ਦੇ ਵਿੱਚ ਮੈਂ ਪਿਛਲੇ ਕਾਫੀ ਸਾਲਾਂ ਤੋਂ ਅਸੀਂ ਸੇਵਾਵਾਂ ਆਪਣੀਆਂ ਨਿਭਾ ਰਹੇ ਹਾਂ ਸੰਤ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ। ਸੋ ਜਿਹੜਾ ਮੈਡੀਕਲ ਕੈਂਪ ਆ ਉਹ ਬਿਲਕੁਲ ਫ੍ਰੀ ਆ, ਦਵਾਈਆਂ ਵੀ ਜਿਹੜੀਆਂ ਆ ਉਹ ਇੱਥੇ ਫ੍ਰੀ ਦਿੱਤੀਆਂ ਜਾਂਦੀਆਂ, ਲੈਂਸ ਵੀ ਅੱਖਾਂ 'ਚ ਫ੍ਰੀ ਪਾਏ ਜਾਂਦੇ ਆ।
ਤੁਸੀਂ ਸਾਰੀ ਸੰਗਤ ਜਾਣਦੇ ਹੋ ਕਿ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਬਹੁਤ ਹੀ ਐਫਰਟਸ ਦੇ ਨਾਲ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ ਵਿਖੇ ਅੱਖਾਂ ਦਾ ਫ੍ਰੀ ਕੈਂਪ ਚੱਲ ਰਿਹਾ ਹੈ। ਉਹਦੇ ਨਾਲ ਨਾਲ ਮੈਡੀਕਲ ਦਾ ਕੈਂਪ ਵੀ ਚੱਲ ਰਿਹਾ। ਤੁਸੀਂ ਦੇਖ ਰਹੇ ਹੋ, ਬਾਬਾ ਜੀ ਨੇ ਹਸਪੀਟਲ ਆਪਣੇ ਵੱਲੋਂ NRI ਦੇ ਸਹਿਯੋਗ ਦੇ ਨਾਲ ਇਹ ਜੋ ਦਵਾਈਆਂ ਸਾਰੀਆਂ ਬ੍ਰਾਂਡਡ ਦਵਾਈਆਂ, ਡਾਕਟਰਸ ਖੜੇ ਨੇ, ਇਹ ਸਾਰੇ ਮਰੀਜ਼ਾਂ ਨੂੰ ਚੈੱਕ ਕਰਕੇ ਦਿੱਤੀਆਂ ਜਾ ਰਹੀਆਂ ਹਨ। ਬਹੁਤ ਵੱਡਾ ਕਾਰਜ, ਬਹੁਤ ਵੱਡਾ ਇਹ ਲੰਗਰ ਲਗਾਇਆ ਹੋਇਆ ਹੈ ਔਰ ਸਾਡੇ ਹਸਪੀਟਲ ਦੇ ਆਪਣੇ ਡਾਕਟਰਸ ਡਾਕਟਰ ਬਲਦੇਵ ਸਿੰਘ ਜੀ, ਡਿਪਟੀ ਡਾਇਰੈਕਟਰ ਹੈਲਥ ਪੰਜਾਬ ਤੋਂ ਰਿਟਾਇਰ ਹੋਏ ਹਨ। ਡਾਕਟਰ ਹਰਦੇਵ ਜੀ ਸਾਡੇ ਬੋਨਸ ਦੇ, ਹੱਡੀਆਂ ਦੇ MS ਆਰਥੋ ਹਨ, ਉਹ ਵੀ ਹਸਪੀਟਲ ਸੇਵਾਵਾਂ ਨਿਭਾ ਰਹੇ ਹਨ ਔਰ ਸਾਡੇ ਡਾਕਟਰ ਮਨਜੀਤ ਜੀ, ਉਹਨਾਂ ਦੀ ਪੂਰੀ ਟੀਮ ਸੇਵਾਵਾਂ ਨਿਭਾ ਰਹੀ ਹੈ। ਅਸੀਂ ਇਹਨਾਂ ਸਾਰਿਆਂ, ਡਾਕਟਰ ਜਸਵੀਰ ਜੀ, ਇਹਨਾਂ ਸਾਰਿਆਂ ਦੇ ਦੇਖਦੇ ਹੋ ਤੁਸੀਂ ਸਾਰੇ ਬੈਠੇ ਨੇ ਔਰ ਮਾਤਾ ਗੁਜਰੀ ਨਰਸਿੰਗ ਇੰਸਟੀਚਿਊਟ ਦੀ ਪੂਰੀ ਟੀਮ, ਸ਼੍ਰੀ ਗੁਰੂ ਰਵਿਦਾਸ ਪਬਲਿਕ ਸਕੂਲ ਚੂਹੜਵਾਲੀ ਦੀ ਪੂਰੀ ਟੀਮ, ਸਾਰਾ ਸਟਾਫ ਸਵੇਰ ਤੋਂ ਸੇਵਾਵਾਂ ਨਿਭਾ ਰਿਹਾ ਹੈ। ਤਾਂ ਅਸੀਂ media ਦੇ ਮਾਧਿਅਮ ਤੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਆਈ ਹੋਈ ਸੰਗਤ ਦਾ ਬਾਬਾ ਜੀ ਵੱਲੋਂ, ਡੇਰੇ ਵੱਲੋਂ, ਹਸਪੀਟਲ ਦੀ ਮੈਨੇਜਮੈਂਟ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਆਖਦੇ ਹਾਂ। ਬਾਬਾ ਜੀ ਵੱਲੋਂ ਚਾਹ ਪਾਣੀ ਦਾ ਲੰਗਰ ਸਵੇਰ ਤੋਂ ਆਰੰਭਿਆ ਹੋਇਆ ਹੈ ਔਰ ਸ਼ਾਮ ਤੱਕ ਇਸੇ ਤਰ੍ਹਾਂ ਚੱਲੇਗਾ। ਕਿਸੇ ਵੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਮੈਡੀਸਨ ਦੀ ਜਾਂ ਕੋਈ ਹੋਰ ਨਹੀਂ ਆਉਣ ਦਿੱਤੀ ਜਾ ਰਹੀ। ਕਿਸੇ ਨੂੰ ਹੋਰ ਜ਼ਰੂਰਤ ਹੈ ਤਾਂ ਆਪਣੇ ਇਸ ਕਾਊਂਟਰ ਤੇ ਆ ਕੇ ਮੈਡੀਸਨ ਲੈ ਸਕਦੇ ਹਨ। ਔਰ ਅਸੀਂ NRI ਦੇ ਜੋ ਸਾਰੇ ਸਾਡੇ ਸਰਦਾਰ ਸੁੱਚਾ ਸਿੰਘ ਜੀ ਬੇਗਲ, ਡਾਕਟਰ ਜਸਵੰਤ ਸਿੰਘ ਜੀ ਸੋਹਲ, ਬੀਬੀ ਪ੍ਰਕਾਸ਼ ਕੌਰ ਜੀ ਸੋਹਲ, ਬੀਬੀ ਸਾਰੇ ਹੀ ਇੱਥੇ ਆ ਪਹੁੰਚ ਕੇ ਸੇਵਾਵਾਂ ਨਿਭਾ ਰਹੇ ਹਨ। ਇਹ ਜੋ ਕੈਂਪ ਹੈ ਔਰ 350 ਸਾਲ, 350 ਸਾਲ ਹੈ ਨਾ? 350 ਸਾਲਾਂ ਨੂੰ ਸਮਰਪਿਤ ਸ਼ਹੀਦੀ ਗੁਰਪੁਰਬ ਜੋ ਆ ਰਿਹਾ ਹੈ, ਉਹਨੂੰ ਸਮਰਪਿਤ ਇਹ ਕੈਂਪ ਲੱਗਾ ਹੋਇਆ ਹੈ। ਤਾਂ ਬਾਬਾ ਜੀ ਦਾ ਜੋ ਸੈਕੂਲਰ ਸੋਚ ਹੈ, ਸੈਕੂਲਰ ਸੋਚ ਨੂੰ ਲੈ ਕੇ ਹਰ ਤਬਕੇ ਦੇ ਜੋ ਸਾਡੇ ਲੋਕ ਹਨ, ਉਹਨਾਂ ਦੀ ਮਦਦ, ਉਹਨਾਂ ਦੀ ਹੈਲਪ, ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ। ਤਾਂ ਅਸੀਂ ਵਧਾਈ ਦਿੰਦੇ ਹਾਂ ਬਾਬਾ ਜੀ ਨੂੰ ਕਿ ਜੇ ਤੁਸੀਂ ਅੱਛੇ ਕਾਰਜ ਕਰ ਰਹੇ ਹੋ। ਅਸੀਂ ਆਪਣੇ ਨੂੰ ਬੜੇ ਵਡਭਾਗੀ ਮਹਿਸੂਸ ਕਰਦੇ ਹਾਂ ਕਿ ਮਹਾਰਾਜ ਦਾ ਸਾਨੂੰ ਸਹਿਯੋਗ ਮਿਲਿਆ ਹੋਇਆ ਹੈ ਔਰ ਅਸੀਂ ਮਹਾਰਾਜ ਦੇ ਨਾਲ ਰਲ ਕੇ ਤੁਹਾਡੇ ਗੁਰਮੁਖਾਂ ਦੇ, ਗੁਰਸਿੱਖਾਂ ਦੇ, ਸੰਗਤਾਂ ਦੇ ਦਰਸ਼ਨ ਕਰ ਰਹੇ ਹਾਂ। ਔਰ ਮੈਲੀ ਤੋਂ ਵਿਸ਼ੇਸ਼ ਤੌਰ ਤੇ ਸਾਡੇ ਭਾਜੀ GM ਜੀ ਸੁਰਜੀਤ ਸਿੰਘ ਜੀ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ। ਔਰ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਤੋਂ ਵੀ ਹਾਜ਼ਰੀ ਲਗਾ ਕੇ ਹਨ। ਸਰਦਾਰ charanjit singh channi, ਮੈਂਬਰ ਪਾਰਲੀਮੈਂਟ ਜਲੰਧਰ ਤੋਂ, ਸਰਦਾਰ ਰਜਿੰਦਰ ਸਿੰਘ ਜੀ SSP retire, ਹਲਕਾ ਇੰਚਾਰਜ ਕਰਤਾਰਪੁਰ ਤੋਂ, ਔਰ ਸਾਡੇ ਹਲਕੇ ਦੇ ਬੜੇ ਸਤਿਕਾਰਯੋਗ MLA ਸਰਦਾਰ ਬਲਕਾਰ ਸਿੰਘ ਜੀ, ਉਹ ਵੀ ਹਾਜ਼ਰੀ ਲਗਾ ਕੇ ਗਏ ਹਨ ਔਰ ਉਹਨਾਂ ਦੀ ਪੂਰੀ ਟੀਮ, ਸਮੁੱਚੀ ਟੀਮ ਆਈ ਹੈ। ਅਸੀਂ ਬੜੇ ਖੁਸ਼ ਮਹਿਸੂਸ ਕਰਦੇ ਹਾਂ ਕਿ ਇਹ ਵੀ ਸਮਾਜ ਦੇ ਨਾਲ ਜੁੜ ਕੇ ਬਾਬੇ ਚੰਗੇ ਕਾਰਜਾਂ ਨੂੰ ਸ਼ਲਾਘਾ ਕਰਦੇ ਹੋਏ ਇਹ ਸਾਰੇ ਆਪਣੀ ਹਾਜ਼ਰੀ ਭਰ ਕੇ ਗਏ ਹਨ। ਅਸੀਂ media ਦਾ, BABE JAURE TV channel ਔਰ ਜਨਤਕ TV channel, ਏਕਤਾ TV channel, ਹੋਰ ਵੀ ਸਾਡਾ ਜਿਹੜਾ jan punjabi news Hoshiarpur ਤੋਂ ਜਿਤਨਾ media ਪਹੁੰਚਾ ਹੈ, ਅਸੀਂ ਸਾਰੇ media ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਮਾਧਿਅਮ ਤੋਂ ਇਹ ਜਿਹੜੀ ਬਾਬਾ ਜੀ ਦੀ ਸੋਚ ਦੀ ਜੋ ਆਵਾਜ਼ ਹੈ ਸੰਗਤਾਂ ਤੱਕ ਪਹੁੰਚ, ਦੇਸ਼ ਵਿਦੇਸ਼ ਸੰਗਤਾਂ ਤੱਕ ਪਹੁੰਚ ਰਹੀ ਹੈ। ਇਸੇ ਤਰ੍ਹਾਂ ਡਟੇ ਰਹੋ, ਇਸ ਤਰ੍ਹਾਂ ਸੇਵਾ ਕਰਦੇ ਰਹੋ, ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਰਹੋ। ਤਾਂ
ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ ਪਿੰਡ ਰਾਏਪੁਰ ਰਸੂਲਪੁਰ ਵਿਖੇ ਅੱਜ ਸਾਰੇ NRI ਜਿਤਨੇ ਵੀ ਸੱਜਣ ਹੈ NRI ਔਰ ਸਾਡੇ ਸਤਿਕਾਰਯੋਗ ਇਲਾਕਾ ਨਿਵਾਸੀ ਔਰ ਗ੍ਰਾਮ ਪੰਚਾਇਤ ਔਰ ਸੰਤ ਬਾਬਾ ਪ੍ਰੀਤਮ ਦਾਸ ਮੈਡੀਕਲ ਸੁਸਾਇਟੀ ਸਾਰੇ ਹੀ ਰਲ ਮਿਲ ਕੇ ਅੱਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਦੇ ਇਸ ਹਸਪੀਟਲ ਵਿਖੇ ਅੱਖਾਂ ਦਾ ਫ੍ਰੀ ਕੈਂਪ ਔਰ ਮੈਡੀਕਲ ਦਵਾਈਆਂ ਦਾ ਫ੍ਰੀ ਕੈਂਪ ਲਗਾਇਆ ਗਿਆ। ਕੋਈ 500 ਦੇ ਕਰੀਬ ਉਹਨਾਂ ਦੀ ਜੋ ਸਿਲੈਕਟ ਕੀਤੇ ਗਏ ਆ। ਤੋ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਥੋੜ੍ਹੇ ਥੋੜ੍ਹੇ ਕਰਕੇ ਸਾਰਿਆਂ ਦੇ ਲੈਂਸ ਔਰ ਜਿਸ ਤਰ੍ਹਾਂ ਦਾ ਵੀ ਕੋਈ ਜ਼ਰੂਰਤਮੰਦ ਆ, ਉਹਨਾਂ ਨੂੰ ਸਹੂਲਤ ਦਿੱਤੀ ਜਾਏਗੀ। ਸੋ ਮਾਲਕ ਦੀ ਕਿਰਪਾ ਦੇ ਨਾਲ ਅੱਜ ਸਾਰੇ ਹੀ ਵਿਸ਼ਵ ਭਰ ਦੇ ਵਿੱਚ ਗੁਰੂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਵੇਂ ਜੋ ਉਹਨਾਂ ਦਾ ਸ਼ਹੀਦੀ ਗੁਰਪੁਰਬ ਆ ਰਿਹਾ, ਸਾਰੀਆਂ ਵਿਸ਼ਵ ਭਰ ਦੀਆਂ ਸੰਗਤਾਂ ਮਨਾ ਰਹੀਆਂ ਔਰ ਉਹਨਾਂ ਦੀ ਸਾਰੇ ਹੀ ਵਿਸ਼ਵ ਭਰ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੂੰ ਸਮਰਪਿਤ ਹੈ ਇਹ ਸਮਾਗਮ। ਤਾਂ ਅਸੀਂ ਵੀ ਥੋੜ੍ਹਾ ਯਤਨ ਕੀਤਾ। ਇਹ ਜੋ ਕੈਂਪ ਅੱਜ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਵਿਖੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਲਗਾਇਆ ਗਿਆ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸਮਰਪਿਤ ਆ। ਅਸੀਂ ਸਾਰੇ ਹੀ ਆਸ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਕਿਰਪਾ ਕਰਨਗੇ। ਜਗਤ ਜਲੰਦਾ ਰਾਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰਹਿ ਤਿੱਥੇ ਲੇਹੁ ਉਬਾਰ। ਤਿਲਕ ਜਨੇਊ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਤੋ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਿੰਦ ਦੀ ਚਾਦਰ, ਅੱਜ ਉਹਨਾਂ ਨੂੰ ਇਹ ਸਮਰਪਿਤ ਆ ਕੈਂਪ। ਸੋ ਸਾਰੀਆਂ ਸੰਗਤਾਂ ਨੂੰ ਅੱਜ ਇਸ ਗੱਲ ਦੀ ਵੀ ਖੁਸ਼ੀ ਆ ਕਿ ਇਹ ਕੈਂਪ ਜੋ ਹੈ ਲੋੜਵੰਦ ਮਰੀਜ਼ਾਂ ਨੇ ਬਹੁਤ ਜ਼ਿਆਦਾ ਆਪਣਾ ਲਾਭ ਉਠਾਇਆ ਔਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਨੂੰ ਲੈਂਸ ਦੀ ਜ਼ਰੂਰਤ ਆ ਉਹ ਲੈਂਸ ਪਾਏ ਜਾਣਗੇ, ਜਿਨ੍ਹਾਂ ਨੂੰ ਮੈਡੀਕਲ ਦੀ ਜ਼ਰੂਰਤ ਆ ਉਹ ਮੈਡੀਕਲ ਦਿੱਤਾ ਜਾਏਗਾ ਔਰ ਸਾਰੀ ਸਹੂਲਤਾਂ ਜੋ ਹੈ ਬਿਨਾਂ ਟਾਂਕੇ ਤੋਂ ਲੇਜ਼ਰ ਦੇ ਨਾਲ ਆਪਰੇਸ਼ਨ ਕੀਤੇ ਜਾਣਗੇ। ਸਾਡੀ ਮਾਹਰ ਜੋ ਡਾਕਟਰਾਂ ਦੀ ਟੀਮ ਹੈ ਉਹ ਸਾਡੇ ਨਾਲ ਆ ਔਰ ਹੋਰ ਵੀ ਡਾਕਟਰ ਸਾਹਿਬਾਨ ਸਾਡੇ ਨਾਲ ਆ ਜੋ ਮੈਡੀਕਲ ਦੀਆਂ ਸਹੂਲਤਾਂ ਦੇ ਰਹੇ ਆ ਔਰ ਜੋ ਜਿਨ੍ਹਾਂ ਨੂੰ ਸਰੀਰ ਕਰਕੇ ਹੱਡੀਆਂ ਦੀ, ਗੋਡਿਆਂ ਦੀ ਵਗੈਰਾ ਸਾਰੀਆਂ ਜਿਨ੍ਹਾਂ ਨੂੰ ਦਰਦਾਂ ਵਗੈਰਾ ਉਹਨਾਂ ਕਰਕੇ ਪਰੇਸ਼ਾਨ ਆ, ਉਹਨਾਂ ਦੇ ਵੀ ਸਾਡੇ ਕੋਲ ਡਾਕਟਰ ਇਸੇ ਹਸਪੀਟਲ ਵਿੱਚ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸੇਵਾ ਨਿਭਾ ਰਹੇ ਆ। ਸੋ ਸਾਰੀਆਂ ਸੰਗਤਾਂ ਨੂੰ ਅਸੀਂ ਅੱਜ ਦੇ ਇਸ ਸ਼ੁਭ ਅੱਖਾਂ ਦੇ ਫ੍ਰੀ ਕੈਂਪ ਔਰ ਮੈਡੀਕਲ ਦੇ ਫ੍ਰੀ ਕੈਂਪ ਦੀ ਮੁਬਾਰਕ ਵੀ ਦਿੰਦੇ ਆ ਔਰ NRI ਲੋਕਾਂ ਦੇ ਉਹਨਾਂ ਦੀ ਕਿਰਪਾ ਦੇ ਨਾਲ ਸਾਡੇ ਡਾਕਟਰ ਸਾਹਿਬ, ਡਾਕਟਰ ਜਸਵੰਤ ਜੀ ਸੋਹਲ ਸਾਹਿਬ ਔਰ ਬੀਬੀ ਪ੍ਰਕਾਸ਼ ਕੌਰ ਜੀ, ਉਹਨਾਂ ਦੇ ਬੇਟੇ ਸਾਰੇ ਹੀ ਨਾਲ ਆ ਕੇ ਸੇਵਾ ਨਿਭਾ ਰਹੇ ਆ ਔਰ ਬੇਗਲ ਪਰਿਵਾਰ ਸਰਦਾਰ ਸੁੱਚਾ ਸਿੰਘ ਜੀ ਇੰਗਲੈਂਡ ਤੋਂ ਉਹ ਦੇਖ ਰਹੇ ਆ। ਅਸੀਂ ਉਹਨਾਂ ਦੇ ਵੀ ਸੰਗਤ ਵਿੱਚ ਹਾਜ਼ਰੀ ਲਗਾਉਂਦੇ ਆ ਤੇ ਗੁਰੂ ਪਾਤਸ਼ਾਹ ਸਾਰਿਆਂ ਦੀਆਂ ਕਿਰਤ ਕਮਾਈਆਂ ਵਿੱਚ ਵਾਧਾ ਕਰੇ ਔਰ ਜੋ ਇੱਛਾ ਲੈ ਕੇ ਆਏ ਆ, ਉਹ ਗੁਰੂ ਪਾਤਸ਼ਾਹ ਸਭ ਦੀਆਂ ਇੱਛਾ ਪੂਰੀਆਂ ਕਰੇ। ਤਾਂ ਇਹੋ ਹੀ ਅਸੀਂ ਬੇਨਤੀ ਕਰਦੇ ਹੋਏ media ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੀ ਇਹ ਆਵਾਜ਼ ਸੰਗਤਾਂ ਤੱਕ ਪਹੁੰਚਾਈ ਆ। ਸਾਰੇ ਦਰਸ਼ਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਦੇਸ਼ ਔਰ ਵਿਦੇਸ਼ 'ਚ ਬੈਠੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਔਰ ਕੋਟਨ ਕੋਟ ਧੰਨਵਾਦ ਗੁਰੂ ਪਾਤਸ਼ਾਹ ਜੀ ਦਾ ਕਰਦੇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਸਾਰੇ ਸਮਾਗਮ ਨਿਭਾਏ ਜਾਂਦੇ ਆ ਔਰ ਕੀਤੇ ਜਾਂਦੇ ਆ। ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਹ ਸਮਰਪਿਤ ਜੋ ਸਮਾਗਮ ਨੂੰ ਇਹ ਕੈਂਪ ਸਮਰਪਿਤ ਆ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। Thank you ਜੀ ਸਾਰਿਆਂ ਦਾ। ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸੋ ਲੈਣ ਮਿਲਾਏ। ਧੰਨ ਧੰਨ ਸੰਤ ਬਾਬਾ ਨਿਰਮਲ ਦਾਸ ਮਹਾਰਾਜ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਇਹ ਫ੍ਰੀ ਅੱਖਾਂ ਦਾ ਕੈਂਪ ਔਰ ਨਾਲ ਫ੍ਰੀ ਮੈਡੀਕਲ ਕੈਂਪ, ਜਿਸ ਦੇ ਵਿੱਚ ਡਾਕਟਰ ਆਪਣੇ ਆਰਥੋ ਦੇ ਡਾਕਟਰ ਹਰਦੇਵ ਸਿੰਘ ਜੀ ਆਰਥੋ ਦੇ ਔਰ ਇਸ ਦੇ ਨਾਲ ਹੀ ਡਾਕਟਰ ਬਲਦੇਵ ਸਿੰਘ ਜੀ ਆਪਣੇ ਜਨਰਲ ਦੇ, ਤੇ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ। ਇਹਨਾਂ ਨੇ ਆਪਣੀਆਂ ਵਡਮੁੱਲੀਆਂ ਸੇਵਾਵਾਂ ਦੇ ਰਹੇ ਹਨ। ਬਾਬਾ ਜੀ ਦੀ ਇਸ ਜੋ ਕੈਂਪ, ਫ੍ਰੀ ਮੈਡੀਕਲ ਕੈਂਪ ਚੱਲ ਰਿਹਾ ਆ ਔਰ ਇਸ ਦੇ ਵਿੱਚ ਹੀ ਆਏ ਹੋਏ ਡਾਕਟਰ ਸਾਹਿਬਾਨਾਂ ਦਾ ਦੂਰ ਦੁਰਾਡੇ ਤੋਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। media ਸਾਹਿਬਾਨ ਦਾ ਵੀ, ਜਿੱਦਾਂ jan punjabi news, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਖਵਾਸਪੁਰ ਟੀਵੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਸ ਦੇ ਨਾਲ ਹੀ ਬਾਬਾ ਜੀ ਦਾ ਸਭ ਤੋਂ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਦੇਖੋ ਸੀਬੀਐਸਈ ਸਕੂਲ ਚੂਹੜਵਾਲੀ ਵਿਖੇ ਚੱਲ ਰਿਹਾ ਹੈ ਔਰ ਇਸ ਦੇ ਨਾਲ ਹੀ ਹਸਪੀਟਲ ਦੇ ਵਿੱਚ ਇੱਥੇ ਡੈਂਟਲ ਦਾ, ਦੰਦਾਂ ਦੇ ਡਾਕਟਰ ਸਾਹਿਬਾਨ, ਅੱਖਾਂ ਦੇ ਡਾਕਟਰ ਸਾਹਿਬਾਨ ਫ੍ਰੀ ਸੇਵਾਵਾਂ ਨਿਭਾ ਰਹੇ ਹਨ ਔਰ ਦਿਨ ਰਾਤ ਸੰਗਤਾਂ ਦੀਆਂ ਸੇਵਾ ਦੇ ਵਿੱਚ 24 ਘੰਟੇ ਲੱਗੇ ਰਹਿੰਦੇ ਹਨ ਔਰ ਇਸ ਦੇ ਨਾਲ ਹੀ ਸੰਗਤਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਹਨ। ਔਰ ਤਕਰੀਬਨ ਇਹ ਜੋ ਪਰਉਪਕਾਰ ਹੈ, ਦਿਨ ਰਾਤ ਚੱਲਦਾ ਰਹਿੰਦਾ ਹੈ। ਤਕਰੀਬਨ ਪਿੱਛੇ ਮਹਾਰਾਜ ਜੀ ਹਰਿਦੁਆਰ ਜਾ ਕੇ ਆਏ, ਉੱਥੇ ਹਰਿਦੁਆਰ ਵੀ ਵਿਖੇ ਕੁੰਭ ਲਗਾਇਆ ਔਰ ਬੜੀਆਂ ਹੀ ਸੰਗਤਾਂ ਦਾ ਭਲਾ ਕੀਤਾ ਔਰ ਇਸ ਦੇ ਨਾਲ ਹੀ ਮੈਡੀਕਲ ਕੈਂਪ ਲਗਾਇਆ ਔਰ ਇਸ ਦੇ ਨਾਲ ਹੀ ਹੁਣ ਇਹ ਜਿਹੜੇ ਇੱਥੇ ਆ, ਇਹ ਇੰਨੀਆਂ ਵਡਮੁੱਲੀਆਂ ਸੇਵਾਵਾਂ ਨਿਭਾ ਰਹੇ ਆ। ਮੈਂ ਦਾਸ ਦੇ ਕੋਲ ਸ਼ਬਦ ਨਹੀਂ ਹਨ ਜਿਨ੍ਹਾਂ ਰਾਹੀਂ ਬਾਬਾ ਜੀ ਦਾ ਧੰਨਵਾਦ ਕੀਤਾ ਜਾਵੇ, ਬਾਬਾ ਜੀ ਦਾ ਸ਼ੁਕਰਾਨਾ ਕੀਤਾ ਜਾਵੇ। ਉਹਨਾਂ ਦੇ ਕੋਟਨ ਕੋਟਾਨ ਧੰਨਵਾਦੀ ਹਾਂ, ਰਿਣੀ ਹਾਂ ਔਰ ਇਸ ਦੇ ਨਾਲ ਹੀ jan punjabi news ਦੇ ਰਿਣੀ ਹਾਂ ਔਰ ਖਵਾਸਪੁਰ ਟੀਵੀ ਦੇ ਰਿਣੀ ਹਾਂ ਔਰ ਜਿਨ੍ਹਾਂ ਨੇ ਇੰਨੀ ਆਪਣੇ ਬਿਜ਼ੀ ਸ਼ਡਿਊਲ ਚੋਂ ਸਮਾਂ ਕੱਢ ਕੇ ਇਹ ਸੰਗਤਾਂ ਨੂੰ, ਸਾਰੀਆਂ ਹੀ ਦੂਰ ਦੁਰਾਡੇ ਤੇ ਬੈਠੀਆਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਵਿੱਚ ਰੂਬਰੂ ਕੀਤਾ ਹੈ। ਉਹ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਕਿ ਅੱਜ ਦਾ ਜਿਹੜਾ ਇਹ ਅੱਖਾਂ ਦਾ ਲੋੜਵੰਦ ਕੈਂਪ, ਜਿਹੜਾ ਕਿ ਜਿੱਥੇ ਕੰਨਿਆਦਾਨ ਮਹਾਦਾਨ ਹੈ, ਉੱਥੇ ਅੱਖਾਂ ਦਾ ਦਾਨ ਵੀ ਮਹਾਦਾਨ ਹੈ। ਇਹ ਅੱਜ ਦਾ ਜਿਹੜਾ ਕੈਂਪ ਹੈ, ਧੰਨ ਧੰਨ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਔਰ ਭਾਈ ਮਤੀ ਜੀ, ਭਾਈ ਸਤੀ ਜੀ, ਭਾਈ ਦਿਆਲਾ ਜੀ, ਉਹਨਾਂ ਦੀ 350 ਸਾਲਾ ਸ਼ਹੀਦੀ ਨੂੰ ਸਮਰਪਿਤ ਇਹ ਕੈਂਪ ਲੱਗ ਰਿਹਾ ਜੀ। ਜਿੱਥੇ ਤੱਕ 250 ਦੇ ਕਰੀਬ, ਦੇਖੋ ਅਜੇ 1:30 ਵਜੇ ਹੈ, 250 ਦੇ ਕਰੀਬ ਲੋੜਵੰਦ ਮਰੀਜ਼ ਭੁਗਤ ਚੁੱਕੇ ਨੇ। ਇਹ ਸੰਤ ਬਾਬਾ ਨਿਰਮਲ ਦਾਸ ਜੀ BABE JAURE, ਉਹਨਾਂ ਦੀ ਸਰਪ੍ਰਸਤੀ ਹੇਠ, ਉਹਨਾਂ ਦੀ ਗੋਦ 'ਚ, ਉਹਨਾਂ ਦੇ ਚਰਨਾਂ 'ਚ ਬਹਿ ਕੇ ਅਸੀਂ ਸਾਰੇ ਸੇਵਾਦਾਰ ਹੈ, ਕਿਉਂਕਿ ਬਾਬਾ ਜੀ ਜਿਹੜੇ ਹੈ ਉਹ ਬਹੁਤ ਹੀ ਉਹ ਰੱਬੀ ਰੂਹ ਨੇ। ਤੁਸੀਂ ਜਿਹੜੇ ਵੀ ਤੁਸੀਂ ਦੇਖ ਰਹੇ ਹੋ, ਮੇਰੀ ਵਾਈਟ ਦੇਖ ਰਹੇ ਹੋ, ਸੱਚਮੁੱਚ ਮੈਂ ਦਿਲੋਂ ਕਹਿੰਦਾ ਯਾਰ, ਕਿਤੇ ਨਾ ਆਣ ਕੇ ਕਿਤੇ ਸੰਗਤ ਕਰਕੇ ਦੇਖੋ। ਇਹ ਨਹੀਂ ਇਕੱਲਾ ਮੱਥਾ ਟੇਕ ਕੇ ਦੌੜ ਨਾ ਜਾਇਓ, ਆਣ ਕੇ ਜ਼ਰੂਰ ਸੰਗਤ ਕਰਕੇ ਦੇਖੋ। ਬੜੀ ਨਿੱਘ ਔਰ ਬੜੀਆਂ ਅਰਦਾਸਾਂ ਜਿਹੜੀਆਂ ਵਾਹਿਗੁਰੂ ਸੁਣਦਾ ਹੈ, ਕਿਉਂਕਿ ਇਹ ਸੰਤ ਬਾਬਾ ਨਿਰਮਲ ਦਾਸ BABE JAURE, ਜਿਹੜੇ ਕਿ ਸੰਤ ਬਾਬਾ ਪ੍ਰੀਤਮ ਦਾਸ ਉਹਨਾਂ ਦੇ ਇਹ ਵਸਾਏ ਸੇਵਕ ਨੇ। ਇਹ ਮੈਮੋਰੀਅਲ ਚੈਰੀਟੇਬਲ ਹਸਪੀਟਲ ਦੇ ਵਿੱਚ ਲੱਗ ਰਿਹਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਹਮੇਸ਼ਾ ਇਹ ਮਾਨਵਤਾ ਦੀ ਸੇਵਾ, ਲੋਕਾਂ ਦੀ ਸੇਵਾ, ਉਸ ਵਾਹਿਗੁਰੂ ਦੀ ਸੇਵਾ ਹੈ, ਸੱਚੇ ਪਾਤਸ਼ਾਹ ਦੀ ਸੇਵਾ ਹੈ।
ਇਹ ਦਿਆਲਪੁਰੀ ਸਾਹਿਬ, ਇਹ ਜਿਹੜਾ ਫ੍ਰੀ ਕੈਂਪ ਹੈਗਾ ਵਾ, ਕਿੰਨੇ ਦਿਨ ਚੱਲਣਾ ਜੀ?
ਅੱਜ ਸ਼ਾਮ ਤੱਕ, ਸਵੇਰ ਦਾ ਸ਼ੁਰੂ ਹੋਇਆ, ਪਰ ਜਦੋਂ ਅੱਜ ਦੇਖੋ ਕੈਂਪ ਦੀਆਂ ਆਪਰੇਸ਼ਨ ਦੀਆਂ ਡੇਟਾਂ ਜਿਹੜੀਆਂ ਕੱਲ੍ਹ ਨੂੰ ਕਿਸੇ ਮਰੀਜ਼ ਦੀ ਸ਼ੂਗਰ ਵੱਧ ਗਈ, ਬੀਪੀ ਵੱਧ ਗਿਆ, ਉਹਦਾ ਪਰਸੋਂ ਨੂੰ, ਪਰਸੋਂ ਵਾਲੇ ਦਾ ਜਿਹਨੂੰ ਪਰਸੋਂ ਨੂੰ ਡੇਟ ਦਿੱਤੀ, ਇਹ 2.5-3 ਮਹੀਨੇ ਤੱਕ ਚੱਲਦਾ ਹੀ ਰਹਿਣਾ। ਇਹ 12 ਸਾਲ ਬਾਅਦ ਮੇਲਾ ਲੱਗਦਾ ਹੈ, ਕੁੰਭ ਦਾ ਮੇਲਾ ਇਲਾਹਾਬਾਦ 'ਚ, ਤੇ ਕੁੰਭੀ ਜਿਹੜੀ ਲੱਗਦੀ ਹੈ ਉਹ ਉਜੈਨ 'ਚ ਲੱਗਦੀ ਹੈ, ਮੱਧ ਪ੍ਰਦੇਸ਼ ਦੇ ਵਿੱਚ। ਇੱਥੇ ਦੇਖੋ ਰੋਜ਼ ਹੀ 3 ਮਹੀਨੇ ਹੁਣ ਕੁੰਭ ਚੱਲਣਾ ਹੈ, ਤੇ ਕੁੰਭ 'ਚ ਜਿਹਨੇ ਜਿਹਨੇ ਇਸ਼ਨਾਨ ਕਰਨਾ, ਸੰਗਤ ਦੇ ਚਰਨਾਂ ਦਾ ਇਸ਼ਨਾਨ, ਸੰਗਤ ਦੀ ਜਿਹੜਾ ਆਪਸ ਵਿੱਚ ਪਿਆਰ ਦਾ ਇਸ਼ਨਾਨ, ਇਹ ਚੱਲਦਾ ਰਹਿਣਾ। ਤੇ ਮੈਂ ਸੱਚੀ ਮੁੱਚੀ, ਮੈਨੂੰ ਲੋਕੀ ਕਹਿੰਦੇ ਯਾਰ ਤੂੰ ਬੜੇ ਚਿਰ ਦਾ ਗਾਉਂਦਾ, ਮੈਨੂੰ ਇਹਨਾਂ ਸੰਤਾਂ ਮਹਾਂਪੁਰਸ਼ਾਂ ਦੀਆਂ ਅਸੀਸਾਂ ਤੇ ਦੁਆਵਾਂ ਹੀ ਚੱਲਦੀਆਂ ਨੇ, ਤਾਂ ਕਰਕੇ ਮੈਂ ਬਹੁਤ ਚਿਰ ਦਾ ਟਿਕਿਆ ਹੋਇਆ ਮਾਲਕ ਦੀ ਕਿਰਪਾ ਨਾਲ।
ਅੱਛਾ ਜੀ, ਦਿਆਲਪੁਰੀ ਸਾਹਿਬ, ਇੱਕ ਸੰਤਾਂ ਮਹਾਂਪੁਰਸ਼ਾਂ ਲਈ ਦੋ ਸ਼ਬਦ ਬੋਲ ਦਿਓ।
ਮੈਂ ਇਹਨਾਂ ਵਾਸਤੇ ਤੇ ਇਹੀ, ਕਿਉਂਕਿ ਇਹ ਮੇਰੇ ਦਾਤਾ ਦੇ ਦਰ ਆ ਕੇ ਤੂੰ ਆ ਬਹਿ ਜਾ ਅਲਖ ਜਗਾ ਕੇ ਤੂੰ, ਇੱਕ ਮਿੰਟ ਦੇ ਵਿੱਚ ਮਨ ਮੂਰਖਾ ਇਹ ਗੇੜ 84 ਦਾ ਕੱਟ ਦਿੰਦੇ। ਇਹ ਸੰਤ ਬੇਪਰਵਾਹ ਹੁੰਦੇ, ਮੋਇਆਂ ਵਿੱਚ ਜਾਨਾਂ ਪਾ ਦਿੰਦੇ। ਸੰਤ ਦੀ ਕਦੀ ਸੰਗਤ ਕਰਕੇ ਦੇਖੋ। ਮੈਂ ਜਾਣ ਕੇ ਨਹੀਂ, ਸੱਚੀ ਮੁੱਚੀ ਮੈਂ ਅੱਜ ਦਿਲੋਂ ਸਵੇਰ ਦਾ ਇਸ ਕਰਕੇ ਸੇਵਾ ਕਰ ਰਿਹਾ। ਅਨਾਉਂਸਮੈਂਟ ਦੀ ਸੇਵਾ, ਕੋਈ ਮੈਂ ਅਨਾਉਂਸਮੈਂਟ ਦੀ ਸੇਵਾ ਕਰ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਅੱਖਾਂ 'ਚ ਲੈਂਜ ਪਾਉਣ ਦੀ ਸੇਵਾ ਕਰ ਰਿਹਾ, ਕੋਈ ਹੱਡੀਆਂ ਦੇ ਡਾਕਟਰ, ਮੈਡੀਸਨ। ਮੇਰੇ ਪਿੱਛੇ ਆ ਦੇਖੋ ਮੈਡੀਕਲ ਕੈਂਪ ਲੱਗਾ ਜੀ, ਖਵਾਸ ਨਾਮ ਰਸ ਮੈਡੀਕਲ ਸੇਵਾ ਟਰਸਟ, ਜਿਹੜਾ ਕਿ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ ਜੀ। ਇਹ ਬਿਲਕੁਲ ਖਾਲਸ ਓਰੀਜਨਲ ਤੇ ਉਹ ਕੈਂਪ ਚੱਲ ਰਿਹਾ ਜੀ, ਜਿਹਦੇ ਡਾਕਟਰ ਮਨਜੀਤ ਸਿੰਘ ਜੀ, ਡਾਕਟਰ jasvir ਸਿੰਘ ਜੀ, ਡਾਕਟਰ ਵਿਪਨ, ਇਹ ਸਾਰੇ ਹੀ ਸੇਵਾ ਕਰ ਰਹੇ ਨੇ। ਤੇ ਕਿਉਂਕਿ ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਇੰਨਾ ਨਹੀਂ ਉਹ ਬੰਦੇ 'ਚ ਗਰੂਰ ਹੋਣਾ ਚਾਹੀਦਾ। ਇੱਟ ਚੁੱਕਣ ਤੋਂ ਪਹਿਲਾਂ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਪਰ ਬੰਦੇ ਨੂੰ ਬੰਦੇ ਨਾਲ ਪਿਆਰ ਹੋਣਾ ਚਾਹੀਦਾ। ਇਹ ਪਿਆਰ ਹੈ, ਮੁਹੱਬਤ ਹੈ, ਐਵੇਂ ਨਹੀਂ ਖਾ ਲਿਆ ਸੌ ਲਿਆ ਤੇ ਲੋਕਾਂ ਦੇ ਗੱਲਾਂ ਕਰ ਲਈਆਂ। ਮੈਨੂੰ ਪਤਾ ਕਿ ਮੇਰੇ ਵੀ ਆ ਜਿਹੜੇ ਤੁਸੀਂ ਵਾਈਟ ਦੇਖੋਗੇ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਉਹ ਹੀ ਲੋਕੀ ਕਮੈਂਟ ਕਰਦੇ ਨੇ ਜਿਹੜੇ ਮੇਰੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਮੈਸੇਂਜਰ ਦੇ ਜਿਹੜੇ ਲੋਕ ਵਿਹਲੇ ਹੁੰਦੇ ਨੇ। ਆਓ ਘਰ ਛੱਡ ਕੇ ਆਓ, ਗਰਾਊਂਡ 'ਤੇ ਆਓ, ਗਰਾਊਂਡ ਜ਼ੀਰੋ ਤੋਂ ਕੰਮ ਕਰੋ, ਮਨੁੱਖਤਾ ਦੀ ਸੇਵਾ ਕਰੋ। ਇੱਥੇ ਜਿੱਥੋਂ ਦਵਾਈਆਂ ਮਿਲਦੀਆਂ ਨੇ, ਆਹ ਦਵਾਈਆਂ ਮਿਲਦੀਆਂ ਨੇ ਤੇ ਮਹਾਂਪੁਰਸ਼ਾਂ ਦੀਆਂ ਦੁਆਵਾਂ ਵੀ ਮਿਲਦੀਆਂ ਨੇ। ਤੇ ਉੱਥੇ ਮੈਂ ਸਾਰੇ media channel ਦਾ ਬਹੁਤ ਬਹੁਤ ਧੰਨਵਾਦ, ਤੇ ਨਾਲ ਕਰਕੇ ਖਾਸ ਖਵਾਸਪੁਰ ਟੀਵੀ ਤੇ ਸਾਡਾ ਜਨ ਟੀਵੀ, jan punjabi news, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰਾ media, electronic media, print media ਆਇਆ, media ਦਾ ਖਾਸ ਕਰਕੇ ਬਹੁਤ ਧੰਨਵਾਦ। ਖਾਸ ਕਰਕੇ ਫਿਰ ਦੁਬਾਰਾ ਖਵਾਸ ਖੱਖਾ, ਯਾਨੀ ਕਿ ਨਾਂ ਹੀ ਬਹੁਤ ਵਧੀਆ ਹੈ, ਔਰ jan punjabi news channel ਦਾ ਬਹੁਤ ਬਹੁਤ ਧੰਨਵਾਦ, ਸਾਰੇ ਡਾਕਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਕਿੱਥੋਂ ਆਏ ਹੋ ਬੀਬੀ ਜੀ?
ਮੈਂ ਤਾਂ ਉੱਧਰ ਲਿੱਦੜਾਂ ਤੋਂ ਲਾਗੇ ਆਈ ਹਾਂ।
ਠੀਕ ਹੈ, ਤੇ ਅੱਜ ਸੰਤਾਂ ਦੇ ਹਸਪੀਟਲ ਦੇ ਵਿੱਚ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ, ਤੇ ਤੁਸੀਂ ਵੀ ਆਪਣੀਆਂ ਅੱਖਾਂ ਚੈੱਕਅਪ ਕਰਾਉਣ ਆਏ ਸੀਗੇ ਜੀ?
ਮੈਂ ਵੀ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਇਆ ਆ, ਤੇ ਅਸੀਂ ਤਾਂ ਜਿੱਦਾਂ ਪਹਿਲਾਂ ਤੋਂ ਜਿਉਂ ਸ਼ੁਰੂ ਤੋਂ ਕੈਂਪ ਲੱਗਦੇ ਉਦੋਂ ਤੋਂ ਹੀ ਆਉਂਦੇ ਆ।
ਅੱਛਾ ਜੀ।
ਤੇ ਮੇਰੇ ਮੰਮਾ ਆ।
ਹਾਂਜੀ।
ਤੇ ਨਾਲੇ ਉਹ ਆਏ ਵੀ ਬਹੁਤ ਦੂਰੋਂ, ਨੂਰ ਮਹਿਲ ਤੋਂ ਆਏ ਆ।
ਹਾਂਜੀ, ਮੰਮਾ ਜੀ ਤੁਹਾਡੇ?
ਹਾਂਜੀ।
ਅੱਛਾ ਜੀ।
ਨੂਰ ਮਹਿਲ ਤੋਂ ਆਏ ਆ, ਤੇ ਇਹਨਾਂ ਦੀਆਂ ਦੋਨਾਂ ਅੱਖਾਂ ਦਾ 21 ਚ, 22 ਚ, ਤੇ ਹੁਣ ਇਹਨਾਂ ਦਾ ਲੈਂਜ ਦੀ ਸਫਾਈ ਆ, ਤੇ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਹਾਂ ਕੀਤੀ ਆ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਪਹਿਲਾ ਲੈਂਜ ਪਵਾਇਆ ਸੀ ਬੀਬੀ ਜੀ ਨੇ, ਉਹ ਵੀ ਇੱਥੋਂ ਪਵਾਇਆ ਸੀ?
ਹਾਂਜੀ।
ਅੱਛਾ ਜੀ।
2021 ਵਿੱਚ।
ਅੱਛਾ ਜੀ, ਉਸ ਤੋਂ ਬਾਅਦ ਵਧੀਆ ਨਿਗਾਹ ਬਣ ਗਈ ਸੀਗੀ?
ਹੁਣ ਇਹਨਾਂ ਨੇ ਹੋਰ ਕਿਤੇ ਟਰੀਟ ਨਹੀਂ ਕਰਾਇਆ, ਕਹਿੰਦੇ ਮੈਨੂੰ ਉੱਥੋਂ ਹੀ ਜਾ ਕੇ ਤਾਂ ਮੇਰਾ ਉੱਥੋਂ ਹੀ ਟਰੀਟ ਕਰਾਉਣਾ।
ਅੱਛਾ ਜੀ।
ਤੇ ਹੁਣ ਅਸੀਂ ਇਹਨਾਂ ਨੂੰ ਨੂਰ ਮਹਿਲ ਤੋਂ ਲੈ ਕੇ ਆਏ।
ਅੱਛਾ ਜੀ, ਤੇ ਫਿਰ ਸੰਤ ਮਹਾਂਪੁਰਸ਼ ਜਿਹੜੇ ਇਦਾਂ ਦੇ ਉਪਰਾਲੇ ਕਰਦੇ ਆ ਜੀ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹਨਾਂ ਸੰਤਾਂ ਬਿਨਾਂ ਜੀ ਨਹੀਂ ਸਕਦੇ।
ਹਾਂਜੀ।
ਸਾਡਾ ਤਾਂ ਇੰਨਾ ਵਿਸ਼ਵਾਸ ਆ ਤੇ ਇੰਨਾ ਸਾਡਾ ਇਹਨਾਂ ਤੇ ਆ, ਤੇ ਸਾਨੂੰ ਮਾਣ ਵੀ ਬਹੁਤ ਆ। ਆਇਆਂ ਨੂੰ ਸਾਨੂੰ ਇੰਨਾ ਸਤਿਕਾਰ ਮਿਲਦਾ, ਸਤਿਕਾਰ ਤਾਂ ਅਸੀਂ ਦੇਣਾ ਆ, ਸਮਾਂ ਸਾਨੂੰ ਆਇਆਂ ਨੂੰ ਸਤਿਕਾਰ ਮਿਲਦਾ।
ਆਪਾਂ ਦੇਖਦੇ ਹਾਂ ਜੀ ਆਮ ਜ਼ਿੰਦਗੀ ਦੇ ਵਿੱਚ ਇਦਾਂ ਦੇ ਵੱਡੇ ਉਪਰਾਲੇ ਕਰਨੇ ਕਿਸੇ ਵੀ ਮਤਲਬ ਕਿ ਸ਼ਖਸ ਵਾਸਤੇ ਬਹੁਤ ਵੱਡਾ ਕੰਮ ਹੁੰਦਾ ਜੀ, ਤੇ ਸੰਤ ਮਹਾਂਪੁਰਸ਼ ਤਾਂ ਸਭ ਤੋਂ ਪਹਿਲਾਂ ਪਹਿਲ ਹੀ ਇਹਨਾਂ ਕੰਮਾਂ ਨੂੰ ਦਿੰਦੇ ਆ ਜੀ, ਚਾਹੇ ਅੱਖਾਂ ਦਾ ਕੈਂਪ ਆ, ਚਾਹੇ ਮੈਡੀਕਲ ਕੈਂਪ ਆ। ਬਾਬਾ ਜੀ ਆਪਣੇ ਵੱਡਾ ਸਕੂਲ ਚਲਾ ਰਹੇ ਆ ਚੂਹੜਵਾਲੀ ਦੇ ਵਿੱਚ, ਹੋਰ ਵੱਡੇ ਉਪਰਾਲੇ ਕਰ ਰਹੇ ਆ ਜੀ।
ਇਸ ਇਲਾਕੇ ਨੂੰ ਬਾਬਾ ਜੀ ਦੀ ਤਾਂ ਇੰਨੀ ਜ਼ਿਆਦਾ ਦੇਣ ਆ ਨਾ, ਤੇ ਇਹਨਾਂ ਦਾ ਸੁਭਾਅ, ਬੋਲਣਾ, ਗੁਰਬਾਣੀ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰੱਖੀ ਹੋਈ ਆ ਇਹਨਾਂ ਨੇ। ਇਹਨਾਂ ਗੱਲਾਂ ਕਰਕੇ ਸਾਨੂੰ ਇੱਥੇ ਇੰਨਾ ਉਤਸ਼ਾਹ ਤੇ ਇੰਨਾ ਪ੍ਰੇਮ, ਅਥਾਹ ਸਾਨੂੰ ਵਿਸ਼ਵਾਸ ਵੀ ਇਸ ਜਗ੍ਹਾ ਤੇ ਵੀ, BABE JAURE ਤੇ ਵੀ। ਜਦੋਂ ਕਿਤੇ ਪੁਰਾਣੀ ਜਗ੍ਹਾ ਸੀਗੀ ਤਾਂ ਉਦੋਂ ਵੀ ਸਾਡੇ ਬਜ਼ੁਰਗ ਇੱਥੇ ਆਉਂਦੇ ਸੀਗੇ।
ਅੱਛਾ ਜੀ।
ਤੇ ਅਸੀਂ ਉਸੇ ਲੜੀ ਨੂੰ ਚਾਲੂ ਰੱਖਿਆ ਹੋਇਆ ਹੈ।
ਤੁਸੀਂ ਇੱਥੇ ਪਹੁੰਚੇ, ਸਵੇਰ ਦੇ ਆਏ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ?
ਨਹੀਂ ਜੀ, ਸਾਨੂੰ ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ। ਸਾਡੇ ਸਮਾਂ ਅਸੀਂ ਇੱਥੇ ਅੱਜ ਚੌਂਕੀ ਭਰੀ ਆ, ਸਾਨੂੰ ਇੰਨੀ ਸੰਗਤ ਦੇ ਅਸੀਂ ਦਰਸ਼ਨ ਕੀਤੇ ਆ, ਬਾਬਾ ਜੀ ਦੇ ਕੀਤੇ ਆ, ਸਾਨੂੰ ਬਹੁਤ ਚੰਗਾ।
ਤੇ ਲੰਗਰ ਪਾਣੀ ਦੀ ਵਿਵਸਥਾ ਪੂਰੀ ਸੀਗੀ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਹੱਦ ਤੋਂ ਵੱਧ।
ਹਾਂਜੀ।
ਹਾਂਜੀ, ਚਾਹ, ਪਕੌੜੇ, ਲੰਗਰ, ਪੂੜੀਆਂ, ਜਿਹੜੀ ਚੀਜ਼ ਹੈ ਕਿ ਨਹੀਂ ਖਾਣੀ।
ਕਈ ਸੰਗਤਾਂ ਜੀ ਬੀਬੀ ਜੀ ਕੈਂਪ ਦੇ ਵਿੱਚ ਨਿਗਾਹ ਬਣਵਾ ਲੈਂਦੀਆਂ ਜੀ, ਉਸ ਤੋਂ ਬਾਅਦ ਜਿਹੜੇ ਆ ਉਹ ਜਿਹੜੇ ਮਰੀਜ਼ ਜਿਹੜੇ ਆ ਨਿਗਾਹ ਬਣਵਾਉਂਦੇ ਆ, ਉਹ ਖੁਦ ਜਿਹੜੀ ਆ ਕਿਸੇ ਨਾ ਕਿਸੇ ਤਰ੍ਹਾਂ ਨਾਲ ਅਣਗਹਿਲੀ ਕਰ ਦਿੰਦੇ ਆ, ਪਰ ਦੋਸ਼ ਕੈਂਪਾਂ ਦੇ ਲਗਾ ਦਿੰਦੇ ਵੀ ਸਾਡੀ ਨਿਗਾਹ ਵਧੀਆ ਨਹੀਂ ਬਣੀ ਹੈਗੀ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਪਰ ਇੱਥੇ ਤਾਂ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਹੈਗੀ। ਤੇ ਬਾਬਾ ਜੀ ਆਪ ਹੀ ਸੰਗਤ ਨੂੰ ਜਦੋਂ ਫਿਰ ਲੀਡ ਕਰਦੇ ਆ, ਛੁੱਟੀ ਦਿੰਦੇ ਆ, ਔਰ ਇੰਨਾ ਵਿਸਤਾਰ ਨਾਲ ਸਮਝਾਉਂਦੇ ਆ ਕਿ ਡਾਕਟਰ ਨੇ ਤਾਂ ਸਮਝਾਉਣਾ ਸਮਝਾਉਣਾ, ਬਾਬਾ ਜੀ ਆਪ ਖੁਦ ਬਹੁਤ ਸਮਝਾਉਂਦੇ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਮਰੀਜ਼ਾਂ ਨੂੰ ਕੇਅਰ ਤਾਂ ਆਪ ਹੀ ਕਰਨੀ ਪੈਣੀ ਹੈ।
ਹਾਂਜੀ, ਪਰ ਕਰਨੀ ਜਿੱਦਾਂ ਮੋਟੀਵੇਸ਼ਨ ਜਿੰਨੀ ਇਹ ਦਿੰਦੇ ਆ, ਦੱਸਦੇ ਇਹ ਜਿੰਨਾ ਆ, ਮਰੀਜ਼ ਨਹੀਂ ਅਣਗਹਿਲੀ ਕਰਦੇ। ਇੱਥੋਂ ਤਾਂ ਜਿੰਨੇ ਵੀ ਹੋਏ ਸਕਸੈਸ ਆ, ਕੋਈ ਸੋ ਇੱਕ ਅੱਧਾ ਕੋਈ ਪਰਸਨ ਹੋ।
ਇਹ 2002 ਤੋਂ ਕੈਂਪ ਚੱਲ ਰਹੇ ਨੇ। ਹਸਪੀਟਲ ਦੀ ਜਿਹੜੀ ਇਨੈਗੋਰੇਸ਼ਨ 2002 ਚ ਹੋਈ ਸੀ, ਡੇ ਫਸਟ ਤੋਂ ਹੀ ਇਹ ਅੱਖਾਂ ਦੇ ਫ੍ਰੀ ਕੈਂਪ ਚੱਲ ਰਹੇ ਹਨ ਔਰ ਲੱਖਾਂ ਦੇ ਹਿਸਾਬ ਦੇ ਨਾਲ ਸੰਗਤਾਂ ਨੇ ਫਾਇਦਾ ਲਿਆ ਹੈ। ਔਰ ਬਾਬਾ ਜੀ ਦਾ ਔਰ ਮਹਾਂਪੁਰਸ਼ਾਂ ਦੀ ਸੋਚ ਹੁੰਦੀ ਕਿ ਸੋਸ਼ਲ ਵਰਕ ਕਰਨਾ, ਸਮਾਜ ਦੀ ਸੇਵਾ ਕਰਨੀ। ਤੋਂ ਇਹ ਜਿਹੜੀ ਸਭ ਤੋਂ ਵੱਡੀ ਸੇਵਾ ਕਿਸੇ ਨੂੰ ਅੱਖਾਂ ਦਾ ਦਾਨ ਦੇਣਾ। ਤੋਂ ਕਹਿੰਦੇ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਿਆ ਤਾਂ ਸਵਾਦ ਗਿਆ। ਤੋਂ ਜਿਨ੍ਹਾਂ ਦੇ ਕੋਲ ਨਜ਼ਰਾਂ ਨਹੀਂ ਹਨ, ਉਹਨਾਂ ਨੂੰ ਪਤਾ ਕਰ ਲੱਗੋ ਕਿ ਕਿੱਦਾਂ ਉਹਨਾਂ ਨੇ ਇੱਥੇ ਆਉਣਾ ਇੱਕ ਨਾ ਆਉਣ ਦੇ ਬਰਾਬਰ ਹੈ। ਤੋਂ ਇਹ ਅੱਖਾਂ ਦਾ ਦਾਨ ਮਹਾਂਪੁਰਸ਼ ਦੇ ਰਹੇ ਹਨ। ਬੜਾ ਵੱਡਾ ਇਹ ਉਪਰਾਲਾ ਹੈ। ਜਿਹੜੇ ਅਸੀਂ ਆਮ ਖਾਣ ਪੀਣ ਦੇ ਲੰਗਰ ਲਾਉਂਦੇ ਹਾਂ, ਉਸ ਤੋਂ ਵਧੀਆ ਇਹ ਲੰਗਰ ਹੈ ਕਿ ਬਾਬਾ ਜੀ ਦੀ ਇੱਕ ਸੋਚ ਹੈ, ਕਿਉਂਕਿ ਮਹਾਂਪੁਰਸ਼ਾਂ ਦਾ ਸ਼ੁਰੂ ਸ਼ੁਰੂ ਤੋਂ ਹੀ ਇਹ ਮੈਡੀਕਲ ਸਹੂਲਤਾਂ ਦੇਣਾ ਇੱਕ ਸੋਚ ਸੀ। ਸੰਤ ਪ੍ਰੀਤਮ ਦਾਸ ਜੀ ਮਹਾਰਾਜ ਦੇਸੀ ਦਵਾਈਆਂ ਬਣਾ ਕੇ ਦਿਆ ਕਰਦੇ ਸਨ। ਪਿੰਡ ਦੇ ਵਿੱਚ ਉਹਨਾਂ ਨੇ ਇੱਕ ਹਸਪੀਟਲ ਖੋਲ੍ਹਿਆ ਸੀ, ਉਹ ਸਰਕਾਰ ਨੂੰ ਬਣਾ ਕੇ ਦਿੱਤਾ। ਉਹਨਾਂ ਦੇ ਜਾਣ ਤੋਂ ਬਾਬਾ ਜੀ ਨੇ ਉਸ ਲੜੀ ਦੇ ਤਹਿਤ ਇਹ ਹਸਪੀਟਲ ਬਣਾਉਣ ਯਾਦ ਨੂੰ ਸਮਰਪਿਤ ਕਰਕੇ। ਤੋਂ ਅੱਜ ਦਾ ਕੈਂਪ ਆ, ਮੈਂ ਦੇਖ ਰਹੀ ਸੀ ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਔਰ 2000 ਦੇ ਕਰੀਬ OPD ਹੋਈ ਆ ਔਰ ਜਿਹਦੇ ਵਿੱਚੋਂ ਲੈਂਸ ਲੈ ਪਾਉਣ ਵਾਲੇ ਵੀ ਸਿਲੈਕਟ ਕੀਤੇ ਗਏ ਹਨ। ਅੱਖਾਂ ਦੇ ਨਾਲ ਨਾਲ ਮੈਡੀਕਲ ਦਾ ਵੀ ਟ੍ਰੀਟਮੈਂਟ ਹੋਇਆ। ਜਿਨ੍ਹਾਂ ਨੂੰ ਕੋਈ ਹੈਲਥ ਦੀ ਪ੍ਰੋਬਲਮ ਸੀ, ਚਾਹੇ ਗੋਡਿਆਂ ਦੀ ਸੀ, ਸ਼ੂਗਰ ਦੀ ਸੀ, BP ਦੀ ਸੀ, ਹਾਰਟ ਦੀ ਸੀ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਸੀ, ਸਾਡੇ doctor Baldev ji, ex deputy director health department Punjab ਤੋਂ, ਉਹ ਸੇਵਾਵਾਂ ਨਿਭਾ ਰਹੇ ਹਨ। ਔਰ ਡਾਕਟਰ ਹਰਦੇਵ ਸਿੰਘ ਜੀ, ਹੱਡੀਆਂ ਦੇ ਡਾਕਟਰ ਮਾਹਰ, ਉਹ ਵੀ ਸੇਵਾਵਾਂ ਨਿਭਾਏ। ਡਾਕਟਰ ਅਨਿਲ ਕੁਮਾਰ ਜੀ, ਦੰਦਾਂ ਦੇ ਮਾਹਰ ਡਾਕਟਰ, ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ। ਉਸ ਤੋਂ ਇਲਾਵਾ ਬਾਹਰੋਂ ਡਾਕਟਰ ਆਏ ਨੇ, ਸ਼੍ਰੀ ਗੁਰਦਾਸ ਪਬਲਿਕ ਸਕੂਲ ਚੂਹੜਵਾਲੇ ਦਾ ਸਟਾਫ ਆਇਆ, ਉਹਨਾਂ ਨੇ ਸੇਵਾਵਾਂ ਨਿਭਾਈਆਂ। ਮਾਤਾ ਗੁਜਰੀ ਨਰਸਿੰਗ ਇੰਸਟੀਚਿਊਟ ਦਾ ਸਟਾਫ ਆਇਆ, ਉਹਨਾਂ ਨੇ ਸੇਵਾਵਾਂ ਨਿਭਾਈਆਂ। ਤੋਂ NRI ਦੇ ਸਹਿਯੋਗ ਦੇ ਨਾਲ ਇਹ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਇਹ ਜੋ ਉਹਨਾਂ ਦੀ ਸ਼ਤਾਬਦੀ ਨੂੰ ਸਮਰਪਿਤ ਕੈਂਪ ਲੱਗਾ ਹੈ, ਬਹੁਤ ਹੀ ਵੱਡਾ ਉਪਰਾਲਾ ਹੈ। ਤੋਂ ਸਾਨੂੰ ਬੜੀ ਖੁਸ਼ੀ ਹੋਈ ਹੈ। ਤੁਹਾਨੂੰ ਸਾਰੇ media ਨੂੰ ਬਹੁਤ ਬਹੁਤ ਅਸੀਂ ਮੁਬਾਰਕਾਂ ਦਿੰਦੇ ਹਾਂ, ਬਾਬਾ ਜੀ ਨੂੰ ਮੁਬਾਰਕਾਂ ਦਿੰਦੇ ਹਾਂ, ਜਿੰਨੀਆਂ ਸੰਗਤਾਂ ਨਾਲ ਆਈਆਂ ਉਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ। ਬਹੁਤ ਹੀ ਖੁਸ਼ੀ ਦੇ ਨਾਲ ਇਹ ਜਿਹੜਾ ਕੈਂਪ ਸੰਪੰਨ ਹੋਇਆ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.